ਜੇ ਵੇਖਣਾ।
ਉਹ ਲਵਲੀ ਵੇਖਾਂ ਕਿ ਮੈਂ ਕਿਹਾ ਯਾਰ ਆਹ ਕਣਕ ਨੂੰ ਪਾਣੀ ਲਾਉਣ ਵਾਲਾ ਸੀ, ਲਾ ਹੀ ਦਿੰਦਾ ਵਾ।
ਆਹੋ, ਲਾ ਦਿਓ, ਬੱਤੀ ਅੱਜ ਆਉਣੀ ਆ ਦਿਨੇ।
ਆਹ ਦਿਨੇ ਬੱਤੀ ਆਉਣੀ ਤੇ ਮੈਂ ਕਿਹਾ ਲਾ ਹੀ ਦਿੰਦੇ ਆ।
ਤੇ ਉਹ ਨਾ ਮੈਂ ਚੱਲਿਆ ਸੀ ਡਿਊਟੀ ਤੇ।
ਅੱਛਾ।
ਤੇ ਮੈਂ ਥੋੜਾ ਜਿਹਾ ਲੇਟ ਹੋ ਜਾਣਾ ਵਾ।
ਅੱਛਾ।
ਤੇ ਮੇਰਾ ਇਰਾਦਾ ਸੀ ਉੱਥੋਂ ਆਪਣੇ ਆ ਜਦੋਂ ਤੁਹਾਡਾ ਭਰ ਜਾਊਗਾ ਤੇ ਨੱਕਾ ਵੱਢ ਦਿਓ ਥਾਂ ਨੂੰ।
ਅੱਛਾ, ਕਰ ਲਈ।
ਹਾਂਜੀ, ਮੈਂ ਵੇਖਣ ਡਈ ਆ ਟਮਾਟਰ ਲੱਗੇ ਤੇ ਬੜੇ ਸੀ ਤੇ ਉਹ ਵੇਖੋ ਝੜਦੇ ਜਾਣ ਡੇ, ਪਤਾ ਨਹੀਂ ਠੰਡ ਨਾਲ ਵਾ ਕਿ ਕੀ ਆ।
ਉਹ ਮੇਰੀ ਓਏ ਠੰਡ ਕੋਰਾ ਪੈਣ ਡਿਆ ਨਾ।
ਵੇਖੋ ਆਹ ਪੱਕੇ ਵੀ ਨਹੀਂ ਗੇ ਤੇ ਉਦਾਂ ਹੀ ਡਿੱਗਦੇ ਜਾਣ ਡੇ।
ਉਹ ਚੱਲ ਹਾਂ ਗੱਲ ਛੱਡ।
ਆ ਗਲ ਹੀ ਗਏ ਆ ਤੇ ਅੰਤਰੇ।
ਲਵਲੀ ਆਇਆ।
ਮੈਂ ਤਿਆਰ ਹੋ ਕੇ ਬੈਠੀ ਆ, ਪਤਾ ਨਹੀਂ ਹਲੇ ਤੱਕ ਆਏ ਨਹੀਂ ਆ। ਆਉਂਦੇ ਨਾ ਤੇ ਮੇਰਾ ਇਰਾਦਾ ਸੀ ਇੱਕ ਵਾਰ ਪਿੰਡੋਂ ਹੋ ਹੀ ਆਉਂਦੇ, ਤੇ ਵੀਰ ਜੀ ਤਾਂ ਸਵੇਰ ਦੇ ਆ ਗਏ ਹੋਣੇ ਆ। ਜਿਨ੍ਹਾਂ ਨੂੰ ਰਾਤੀ ਕਿਹਾ ਸੀ, ਰਾਤੀ ਨਹੀਂ ਮੰਨੇ। ਚੱਲ ਹੁਣ ਤਿਆਰ ਤੇ ਹੋਈ ਆ, ਕੀ ਪਤਾ ਹੁਣ ਮੰਨ ਹੀ ਜਾਣ।
ਤੇ ਗੱਲ ਸੁਣ, ਫੋਨ ਕਿਹਦਾ ਆਉਣ ਡਿਆ ਸੀ?
ਹੁਣ ਕੁਛ ਨਹੀਂ, ਮੰਮੀ ਦਾ ਆਉਂਦਿਆ ਸੀ ਪਿੰਡੋਂ।
ਤੇ ਮੰਮੀ ਦਾ ਆਉਣ ਡਿਆ ਸੀ ਤੇ ਮੰਮੀ ਚੰਗੀਆਂ ਸਕੀਮਾਂ ਦਿੰਦੀ ਰਹੀ ਫਿਰ ਤੈਨੂੰ।
ਕਿਉਂ, ਕੀ ਗੱਲ ਹੋ ਗਈ ਆ?
ਮੈਂ ਸਾਰੀ ਗੱਲ ਸੁਣ ਲਈ ਹੈ ਜਿਹੜੀ ਤੂੰ ਕਰਦੀ ਸੀ ਉਹਨਾਂ।
ਗੱਲ ਸੁਣ ਲਈ ਆ? ਕਿਹੜੀ ਗੱਲ ਸੁਣ ਲਈ ਤੁਸੀਂ?
ਮੇਰੀ ਗੱਲ ਸੁਣ ਲੈ, ਤੇਰੀਆਂ ਮੈਂ ਦੋ ਗੱਲਾਂ ਫੜ ਲਈਆਂ ਵਾ। ਜਿਹੜੀ ਉਦੋਂ ਲੰਬਾਰੀ ਖੋਲੀ ਸੀ ਨਾ ਤੂੰ।